ਅੱਜ ਸੂਬਾ ਕਮੇਟੀ Bharti kisan ekta ugrahan ਦੀ ਮੀਟਿੰਗ ਬਰਨਾਲਾ ਜ਼ਿਲ੍ਹੇ ਦੇ ਪਿੰਡ ਚੀਮਾ ਜੋਧਪੁਰ ਦੇ ਵਿੱਚ ਹੋਈ ਆ। ਉਹਦੇ ਵਿੱਚ ਬਹੁਤ ਹੀ ਇੱਕ ਅਹਿਮ ਮਸਲਾ ਜਿਹੜਾ ਚਾਉਕੇ ਸਕੂਲ ਦੀ ਮੈਨੇਜਮੈਂਟ ਦੇ ਤੋਂ ਭ੍ਰਿਸ਼ਟਾਚਾਰ ਦਾ ਇਸ਼ੂ ਹੈ, ਉਹਦੇ ਵਿੱਚ ਉਹਨਾਂ ਦੇ ਪਰਚੇ ਦਰਜ ਕਰਾਉਣ ਦੀ ਖਾਤਰ ਚਾਉਕੇ ਸਕੂਲ ਦੇ ਸਬੰਧ ਦੇ ਵਿੱਚ ਜੇਲ੍ਹਾਂ ਵਿੱਚ ਬੰਦ ਕੀਤੇ 22 ਤੋਂ ਲੈ ਕੇ 24 ਕਿਸਾਨ ਨੇ ਜਿਹੜੇ, ਉਹਨਾਂ ਦੇ ਪਰਚੇ ਪਾ ਕੇ ਅੰਦਰ ਬੰਦ ਕੀਤੇ, ਉਹਨਾਂ ਨੂੰ ਰਿਹਾ ਕਰਾਉਣ ਦੀ ਖਾਤਰ 24 ਤਰੀਕ ਦਾ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਵੱਲੋਂ ਮਾਨਸਾ ਦੇ ਵਿੱਚ ਇੱਕ ਜ਼ੋਰਦਾਰ ਮੁਜ਼ਾਹਰਾ ਕੀਤਾ ਜਾ ਰਿਹਾ, ਵੱਡਾ ਇਕੱਠ ਕਰਕੇ ਜ਼ੋਰਦਾਰ ਮੁਜ਼ਾਹਰਾ ਕੀਤਾ ਜਾ ਰਿਹਾ। ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਇਹ ਮੀਟਿੰਗ ਦੇ ਵਿੱਚ ਪਾਸ ਕੀਤਾ ਵੀ ਉੱਥੇ ਜ਼ੋਰ ਨਾਲ ਜਾਣਾ। ਦੂਜਾ ਵੀ ਜਿਹੜਾ ਮਤਲਬ ਕਣਕਾਂ ਸੜੀਆਂ ਨੇ, ਉਹਦੇ ਮੁਆਵਜ਼ੇ ਦੀ ਖਾਤਰ ਅਸੀਂ ਜ਼ੋਰਦਾਰ ਮੰਗ ਕਰਨੀ ਸਰਕਾਰ ਤੋਂ ਵੀ ਉਹਨਾਂ ਨੂੰ 100% ਮੁਆਵਜ਼ਾ ਦਿੱਤਾ ਜਾਵੇ। ਇਹਦੇ ਨਾਲ ਹੀ ਜੁੜਵਾਂ ਇੱਕ ਹੋਰ ਹੈ, ਬਹੁਤ ਅਹਿਮ ਫੈਸਲਾ ਹੈ ਕਿ ਜਿੰਨਾ ਚਿਰ ਤੱਕ ਸਾਡੇ ਕਿਸਾਨ ਰਿਹਾ ਨਹੀਂ ਕੀਤੇ ਜਾਂਦੇ, Bharti kisan union ਏਕਤਾ ਵੱਲੋਂ ਜਿਹੜੇ ਵੀ ਇਹਨਾਂ ਦੇ ਮੰਤਰੀ, ਐਮਐਲਏ ਪਿੰਡਾਂ ਚ ਆਉਂਦੇ ਨੇ, ਉਹਨਾਂ ਦਾ ਕਾਲੀਆਂ ਝੰਡੀਆਂ ਨਾਲ ਜ਼ੋਰਦਾਰ ਵਿਰੋਧ ਕਰਨਾ ਹੈ। ਤੇ ਉਹਨਾਂ ਤੋਂ ਇਹ ਸਵਾਲ ਪੱਤਰ ਅਸੀਂ ਬਣਾ ਕੇ ਬਣਾਇਆ, ਜਿਹਦੇ ਵਿੱਚ ਇਹ ਸਵਾਲ ਨੇ ਕਿ ਇਹ ਭ੍ਰਿਸ਼ਟਾਚਾਰ ਮੈਨੇਜਮੈਂਟ ਨੂੰ ਕਿਉਂ ਬਖਸ਼ਿਆ ਜਾ ਰਿਹਾ, ਇਹਨਾਂ ਦੇ ਪਰਚੇ ਦਰਜ ਕਿਉਂ ਨਹੀਂ ਕੀਤੇ, ਸਾਡੇ ਕਿਸਾਨਾਂ ਦੇ ਪਰਚੇ ਦਰਜ ਕਰਕੇ ਅੰਦਰ ਜੇਲ੍ਹਾਂ 'ਚ ਬੰਦ ਕੀਤਾ, ਰਿਹਾ ਕਿਉਂ ਨਹੀਂ ਕੀਤਾ ਜਾ ਰਿਹਾ, ਤੇ ਜਿਹੜੇ 19 ਤਰੀਕ ਦੀ ਲਾਠੀ ਮਤਲਬ ਮੋਰਚੇ ਦੇ ਵਿੱਚ ਤੁਸੀਂ ਟਰਾਲੀਆਂ ਤੇ ਸਮਾਨ ਚੋਰੀ ਹੋਇਆ, ਉਹਨਾਂ ਦੀ ਵਾਪਸੀ ਕਿਉਂ ਨਹੀਂ ਕੀਤੀ ਜਾ ਰਹੀ? ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਕਾਲੀਆਂ ਝੰਡੀਆਂ ਦਿਖਾ ਕੇ ਇਹਨਾਂ ਦਾ ਰੋਸ ਪ੍ਰਦਰਸ਼ਨ ਕਰਨਾ ਹੈ। ਸਾਰੇ ਪੰਜਾਬ ਦੇ ਵਿੱਚ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਇਹ ਜ਼ੋਰਦਾਰ ਪ੍ਰਦਰਸ਼ਨ ਕਰਨਾ ਹੈ। ਨਾਲ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਭਰਾਵੋ, ਤੁਹਾਡੇ ਨਾਲ ਸਾਡਾ ਕੋਈ ਵਿਰੋਧ ਨਹੀਂ। ਜੇ ਤੁਹਾਡੇ ਪਿੰਡਾਂ ਦੇ ਵਿੱਚ ਆ ਕੇ ਤੁਹਾਨੂੰ ਗ੍ਰਾਂਟਾਂ ਦਿੰਦੇ ਨੇ, ਇਹ ਤਾਂ ਸਾਡਾ ਹੀ ਪੈਸਾ ਹੈ ਉਹ। ਇਸ ਕਰਕੇ ਇਹ ਆਪਣੇ ਭੱਲ ਕਰਨ ਬਣਾਉਣ ਦੀ ਖਾਤਰ ਤੁਹਾਨੂੰ ਇਹ ਗੱਲਾਂ ਦਾ ਬਹਾਨਾ ਬਣਾਉਂਦੇ ਨੇ ਕਿ ਸਾਨੂੰ ਆਹ ਪ੍ਰਦਰਸ਼ਨ ਕਰਕੇ ਤੁਹਾਡੀ ਗ੍ਰਾਂਟ ਅਸੀਂ ਨਹੀਂ ਦਿੱਤੀ। ਅਸੀਂ ਇਹਦੇ ਵਿੱਚ ਅੜਿੱਕਾ ਨਹੀਂ ਹਾਂ। ਇਹ ਸਾਡਾ ਪੈਸਾ ਹੈ, ਸਾਨੂੰ ਹੀ ਮਿਲਣਾ ਹੈ, ਇਹ ਚੱਲਦਾ ਰਹਿਣਾ ਹੈ। ਵੀ ਸਾਡੀ ਮੰਗ ਇਹ ਨਹੀਂ ਵੀ ਤੁਸੀਂ ਇਹਨਾਂ ਨੂੰ ਗ੍ਰਾਂਟਾਂ ਨਾ ਦੇ ਕੇ ਜਾਓ। ਸਾਡੀ ਮੰਗ ਇਹ ਹੈ ਵੀ ਜਿਹੜੇ ਕਿਸਾਨ ਜੇਲ੍ਹਾਂ 'ਚ ਬੰਦ ਨੇ, ਦੱਸੋ ਉਹ ਕਿਉਂ ਬੰਦ ਕੀਤੇ ਨੇ? ਉਹਨਾਂ ਦੇ ਪਰਚੇ ਪਾ ਕੇ ਕਾਹਦੇ ਵਾਸਤੇ ਜੇਲ੍ਹਾਂ 'ਚ ਸੁੱਟਿਆ ਤੁਸੀਂ? ਤੁਸੀਂ ਉਹਨਾਂ ਦੇ ਡਾਂਗਾਂ ਮਾਰੀਆਂ ਨੇ, ਤਸ਼ੱਦਦ ਕੀਤਾ, 13 ਮਹੀਨਿਆਂ ਦੀ ਕੁੜੀ ਨੂੰ ਜੇਲ੍ਹਾਂ 'ਚ ਰੱਖਿਆ ਤੇ ਕੁੜੀਆਂ ਨੂੰ ਤੁਸੀਂ ਟੀਚਰਾਂ ਨੂੰ ਟਰਮੀਨੇਟ ਕੀਤਾ। ਇੱਕ ਭ੍ਰਿਸ਼ਟਾਚਾਰ ਮੈਨੇਜਮੈਂਟ ਦੇ ਪੱਖ 'ਚ ਖੜੇ ਹੋ, ਲੋਕਾਂ ਦੇ ਸਾਹਮਣੇ ਦੇਖਦੇ ਹੋ, ਉਹਦਾ ਵਿਰੋਧ ਕਰਨ ਦੀ ਖਾਤਰ ਅਸੀਂ ਕਾਲੀਆਂ ਝੰਡੀਆਂ ਕਿਉਂ ਨਾ ਵਿਖਾਈਏ? ਇਹ ਜ਼ੋਰਦਾਰ ਪ੍ਰਦਰਸ਼ਨ ਕਰਨ ਦਾ ਅੱਜ ਫੈਸਲਾ ਅਸੀਂ ਨੇ ਕੀਤਾ।